ਪਰ ਸੰਵਿਧਾਨ ਹੈ ਕਿੱਥੇ ਆ? ਉਹ ਸਿਰਫ ਇਹ ਡੇਰੇ ਵਾਲੇ ਬਾਬਿਆਂ ਵਾਸਤੇ ਆ। ਸਿੱਖਾਂ ਵਾਸਤੇ ਜਾਂ ਗਰੀਬ ਜਨਤਾ ਆ, ਉਹਨਾਂ ਵਾਸਤੇ ਕੋਈ ਸੰਵਿਧਾਨ ਨਹੀਂ ਹੈਗਾ। ਇਹ ਬਾਬੇ ਗਏ, ਇਹਨਾਂ ਨੇ ਬਲਾਤਕਾਰ ਵੀ ਕੀਤਾ, ਉਹ ਸਾਬਤ ਵੀ ਹੋਇਆ ਆ। ਥੋੜਾ ਚਿਰ ਰੁਕ ਜਾਓ, ਆ ਦੂਜੇ ਬਲਜਿੰਦਰ ਸਿੰਘ ਨੇ ਵੀ ਆ ਜਾਣਾ ਆ। ਕ੍ਰਿਸਚਨ ਜਿਹੜੇ ਆ ਫੜੇ ਆ, ਬਲਜਿੰਦਰ ਸਿੰਘ ਹੀ ਆ ਨਾ ਉਹਨਾਂ ਦਾ ਨਾਮ ਵੈਸੇ, ਉਹ ਵੀ ਆਏ ਲੋ, ਕਿਉਂਕਿ ਸਰਕਾਰ ਨੂੰ ਸਿਰਫ ਵੋਟਾਂ ਚਾਹੀਦੀਆਂ। ਦੇਖੋ, ਇੱਕ ਬੰਦਾ ਕੁੜੀਆਂ ਦੇ ਨਾਲ ਬਲਾਤਕਾਰ ਕਰਦਾ ਆ, ਉਹਨਾਂ ਨੂੰ ਪਰੋਲ, ਸਿੱਖ ਜਿਹੜੀਆਂ ਆਪਣੇ ਜਗਤਾਰ ਸਿੰਘ ਹਵਾਰਾ ਜੀ ਆ ਜਾਂ ਆਪਣੇ ਜਿਹੜੇ ਸਿੰਘ ਬੰਦ ਨੇ, ਉਹਨਾਂ ਨੂੰ ਕੋਈ ਪਰੋਲ ਨਹੀਂ, ਕੋਈ ਉਹਨਾਂ ਨੂੰ ਛੁੱਟੀ ਨਹੀਂ। ਸਜ਼ਾ ਭੁਗਤ ਗਏ ਜਿਹੜੇ ਬੰਦੇ, ਜਿਹੜੇ ਸਜ਼ਾ ਵੀ ਭੁਗਤ ਚੁੱਕੇ ਆ, ਉਹਨਾਂ ਦੀ ਕੋਈ ਬਾਹਰ ਆਉਣ ਦੀ ਮਨਸ਼ਾ ਨਹੀਂ। ਦੇਖੋ, ਕਿੰਨਾ ਚਿਰ ਸਰਕਾਰਾਂ ਨੂੰ ਇਹ ਨਹੀਂ ਦਿਖਦਾ ਵੀ ਚੰਡੀਗੜ੍ਹ ਮੋਰਚਾ ਲੱਗਾ ਹੋਇਆ ਹੈ। ਉਹ ਅੱਜ ਦਾ ਨਹੀਂ, ਅਸੀਂ ਕਾਫੀ ਚਿਰ ਦੇ ਉੱਤੋਂ ਹੀ ਇਹ ਚੀਜ਼ਾਂ ਦੇਖਦੇ ਆ ਰਹੇ ਹਾਂ ਵੀ ਸਾਰਾ ਕੁਝ ਬਰੀ ਆ, ਫਿਰ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਨਾ ਕੋਈ ਹਸਪਤਾਲ ਦੀ ਦਵਾ ਦਾਰੂ ਵਾਸਤੇ ਕੱਢਿਆ ਜਾਂਦਾ ਆ। ਅੰਦਰ ਹੀ ਉਹ ਜਵਾਨ ਹੋਏ, ਅੰਦਰ ਹੀ ਉਹ ਬਜ਼ੁਰਗ ਹੋ ਗਏ। ਨਹੀਂ ਤਾਂ ਫਿਰ ਸਿੰਘਾਂ ਨੇ ਏਡੀ ਕਿਹੜੀ ਕੋਈ ਅੱਗ ਮਚਾਈ ਆ? ਤੇ ਉਹ ਬਾਬਾ ਜੀ ਸਜ਼ਾ ਭੁਗਤ ਚੁੱਕੇ ਆ, ਲੋੜ ਤੋਂ ਜ਼ਿਆਦਾ 35-35 ਸਾਲ ਉਮਰ ਕੈਦ 20 ਸਾਲ ਦੀ ਆ। ਬਾਬਾ ਜੀ 35-35 ਸਾਲਾਂ ਤੋਂ ਉੱਪਰ ਹੋ ਗਏ ਆ, ਕਿਉਂ ਨਹੀਂ ਅੱਜ ਤੱਕ ਛੱਡਿਆ? ਮੈਨੂੰ ਨਹੀਂ ਲੱਗਦਾ ਵੀ ਸੰਵਿਧਾਨ ਸਾਡੇ ਵਾਸਤੇ, ਸਿੱਖਾਂ ਵਾਸਤੇ ਆ। ਜੇ ਅਸੀਂ ਕੁਝ ਕਰਦੇ ਆ ਜਾਂ ਕੋਈ ਵੀ ਗੱਲਬਾਤ ਹੁੰਦੀ ਆ ਤੇ ਬਾਅਦ 'ਚ ਸਾਡੇ ਤੇ NSA ਲਗਾ ਕੇ ਲਾ ਕੇ ਤੇ ਅੰਦਰ ਕਰ ਦਿੰਦੇ ਆ। ਆ ਤੁਸੀਂ ਦੇਖਦੇ ਹੀ ਆ ਕਿੰਨੇ ਸਿੰਘਾਂ ਤੇ NSA ਲੱਗੀ ਆ। ਇੱਕ ਸਿਰਫ ਕਿਤਾਬਾਂ, ਬੁੱਕਸ ਰੱਖਣ ਤੇ ਹੀ NSA ਸਾਡੇ ਤੇ। ਇਹ ਸਿਰਫ ਮੈਨੂੰ ਇਦਾਂ ਲੱਗਦਾ ਵੀ ਸਾਡੇ ਪੰਜਾਬ ਨੂੰ ਢਾਹ ਲਾ ਰਹੇ ਆ, ਵੀ ਇਹ ਸਾਨੂੰ ਨਸ਼ੇੜੀ ਕਹਿਣਾ ਚਾਹੁੰਦੇ ਆ ਜਾਂ ਇਹ ਸਾਨੂੰ ਸਮੈਕੀਆ ਕਹਿਣਾ ਚਾਹੁੰਦੇ ਆ। ਪਰ ਮੈਂ ਇਹਨਾਂ ਸਰਕਾਰਾਂ ਦੇ ਤਾਂ ਉਲਟ ਆਂ ਸੰਵਿਧਾਨ ਦੇ, ਵੀ ਸੰਵਿਧਾਨ ਨੂੰ ਮੈਂ ਮੰਨਦਾ ਆ। ਜੇ ਅਸੀਂ ਮੰਨਦੇ ਸੰਵਿਧਾਨ ਨੂੰ ਤੇ ਇਹ ਸੰਵਿਧਾਨ ਨੂੰ ਜੇ ਮੰਨਦੇ ਆ ਤੇ ਆਪਾਂ ਨੂੰ ਇੱਕੋ ਜਿਹਾ ਕਰਨ।
ਸਾਡੇ ਨਾਲ ਦੁਆਬਾ ਜ਼ੋਨ ਦੇ ਜਥੇਦਾਰ ਬਾਬਾ ਮਾਨ ਸਿੰਘ ਹੋਰੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਸੋਸ਼ਲ ਮੀਡੀਆ ਦੇ ਉੱਪਰ ਚਰਚਾਵਾਂ ਚੱਲ ਰਹੀਆਂ ਨੇ, ਉਸ ਦੇ ਉੱਪਰ ਸਵਾਲ ਕਾਫੀ ਬਣ ਰਹੇ ਨੇ। ਬਾਬਾ ਜੀ ਸਾਡੇ ਨਾਲ ਨੇ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਰਾਮ ਰਹੀਮ ਹੋਰਾਂ ਨੂੰ ਪੈਰੋਲ ਮਿਲੀ ਜਾ ਰਹੀ ਹੈ, ਪਹਿਲਾਂ ਹਾਲੇ ਕੁਝ ਹੀ ਦਿਨ ਹੋਏ ਨੇ ਪੈਰੋਲ ਮਿਲੀ ਸੀਗੀ, ਫਿਰ ਅੰਦਰ ਗਿਆ, ਫਿਰ ਦੁਬਾਰਾ ਹੁਣ ਪੈਰੋਲ ਮਿਲ ਗਈ ਅੱਜ। ਇਹ ਪੈਰੋਲ ਲਗਾਤਾਰ ਮਿਲ ਰਹੀਆਂ ਨੇ, ਇਹਨਾਂ ਪੈਰੋਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਬਾਬਾ ਜੀ?
ਸਭ ਤੋਂ ਪਹਿਲਾਂ ਗੁਰੂ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਥੋਂ ਇਹ ਪਤਾ ਲੱਗਦਾ ਆ, ਪਰੋਲ ਮਿਲਣ ਤੋਂ ਇਹ ਪਤਾ ਲੱਗਦਾ ਆ ਵੀ ਆਪਾਂ ਇਹ ਲੋਕ ਕਿੰਨਾ ਕੁ ਸੰਵਿਧਾਨ ਮੰਨਦੇ ਆ। ਸਿਰਫ ਸੰਵਿਧਾਨ ਇਹਨਾਂ ਵਾਸਤੇ ਹੀ ਆ, ਨਾ ਕਿ ਸਿੱਖਾਂ ਵਾਸਤੇ।
ਹੁਣ ਕੋਈ ਵੀ ਗੱਲ ਹੁੰਦੀ ਆ ਤੇ ਹਰ ਬੰਦਾ ਆ, ਪਿੱਛੇ ਜਿਹੇ ਆਪਣੇ ਅਮਰੀਕਾ ਤੋਂ ਉਹਨਾਂ ਨੇ ਅੰਬੇਦਕਰ ਸਾਹਿਬ ਬਾਰੇ ਕੋਈ ਗੱਲ ਕੀਤੀ, ਸਾਰੀਆਂ ਜਥੇਬੰਦੀਆਂ ਉੱਠ ਕੇ ਖੜ੍ਹੀਆਂ ਹੋਈਆਂ ਵੀ ਉਹਨੇ ਗਲਤ ਕੀਤੀ। ਅਸੀਂ ਵੀ ਕਹਿੰਦੇ ਆ ਵੀ ਚਲੋ ਗਲਤ, ਸੰਵਿਧਾਨ ਦੇ ਉੱਪਰ ਕੋਈ ਵੀ ਜਾਂ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਆ, ਸਾਨੂੰ ਉਹਨਾਂ ਨੇ 3 ਫੁੱਟ ਦੀ ਕਿਰਪਾਨ ਪਾਉਣ ਦੀ ਸੰਵਿਧਾਨ ਦੇ ਵਿੱਚ ਲਿਖਿਆ ਆ, ਠੀਕ ਹੈ ਜੀ। ਪਰ ਸੰਵਿਧਾਨ ਹੈ ਕਿੱਥੇ ਆ? ਉਹ ਸਿਰਫ ਇਹ ਡੇਰੇ ਵਾਲੇ ਬਾਬਿਆਂ ਵਾਸਤੇ ਆ। ਸਿੱਖਾਂ ਵਾਸਤੇ ਜਾਂ ਗਰੀਬ ਜਨਤਾ ਆ, ਉਹਨਾਂ ਵਾਸਤੇ ਕੋਈ ਸੰਵਿਧਾਨ ਨਹੀਂ ਹੈਗਾ। ਇਹਨਾਂ ਨੂੰ ਪਰੋਲ, ਦੇਖੋ, ਇੱਕ ਬੰਦਾ ਕੁੜੀਆਂ ਦੇ ਨਾਲ ਬਲਾਤਕਾਰ ਕਰਦਾ ਆ, ਉਹਨਾਂ ਨੂੰ ਪਰੋਲ। ਸਿੱਖ ਜਿਹੜੀਆਂ ਆਪਣੇ ਜਗਤਾਰ ਸਿੰਘ ਹਵਾਰਾ ਜੀ ਆ ਜਾਂ ਆਪਣੇ ਜਿਹੜੇ ਸਿੰਘ ਬੰਦ ਨੇ, ਉਹਨਾਂ ਨੂੰ ਕੋਈ ਪਰੋਲ ਨਹੀਂ, ਕੋਈ ਉਹਨਾਂ ਨੂੰ ਛੁੱਟੀ ਨਹੀਂ। ਸਜ਼ਾ ਭੁਗਤ ਗਏ ਜਿਹੜੇ ਬੰਦੇ, ਜਿਹੜੇ ਸਜ਼ਾ ਵੀ ਭੁਗਤ ਚੁੱਕੇ ਆ, ਉਹਨਾਂ ਦੀ ਕੋਈ ਬਾਹਰ ਆਉਣ ਦੀ ਮਨਸ਼ਾ ਨਹੀਂ। ਦੇਖੋ, ਕਿੰਨਾ ਚਿਰ ਸਰਕਾਰਾਂ ਨੂੰ ਇਹ ਨਹੀਂ ਦਿਖਦਾ ਵੀ ਚੰਡੀਗੜ੍ਹ ਮੋਰਚਾ ਲੱਗਾ ਹੋਇਆ ਹੈ। ਉਹ ਅੱਜ ਦਾ ਨਹੀਂ, ਅਸੀਂ ਕਾਫੀ ਚਿਰ ਦੇ ਉੱਤੋਂ ਹੀ ਇਹ ਚੀਜ਼ਾਂ ਦੇਖਦੇ ਆ ਰਹੇ ਹਾਂ ਵੀ ਸਾਰਾ ਕੁਝ ਬਰੀ ਆ, ਫਿਰ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਨਾ ਕੋਈ ਹਸਪਤਾਲ ਦੀ ਦਵਾ ਦਾਰੂ ਵਾਸਤੇ ਕੱਢਿਆ ਜਾਂਦਾ ਆ। ਅੰਦਰ ਹੀ ਉਹ ਜਵਾਨ ਹੋਏ, ਅੰਦਰ ਹੀ ਉਹ ਬਜ਼ੁਰਗ ਹੋ ਗਏ। ਇਹ ਬਾਬੇ ਗਏ, ਇਹਨਾਂ ਨੇ ਬਲਾਤਕਾਰ ਵੀ ਕੀਤਾ, ਉਹ ਸਾਬਤ ਵੀ ਹੋਇਆ ਆ। ਥੋੜ੍ਹਾ ਕੁ ਚਿਰ ਰੁਕ ਜਾਓ, ਆ ਦੂਜੇ ਬਲਜਿੰਦਰ ਸਿੰਘ ਨੇ ਵੀ ਆ ਜਾਣਾ ਆ। ਕ੍ਰਿਸਚਨ ਜਿਹੜੇ ਆ ਫੜੇ ਆ, ਬਲਜਿੰਦਰ ਸਿੰਘ ਹੀ ਆ ਨਾ ਉਹਨਾਂ ਦਾ ਨਾਮ ਵੈਸੇ, ਉਹ ਵੀ ਆਏ ਲੋ, ਕਿਉਂਕਿ ਸਰਕਾਰ ਨੂੰ ਸਿਰਫ ਵੋਟਾਂ ਚਾਹੀਦੀਆਂ, ਸੱਚਾਈ ਨੂੰ ਕੋਈ ਪ੍ਰੇਮ ਨਹੀਂ ਕਰਦਾ। ਇਹ ਸਿਰਫ ਇੱਕ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਆ, ਉਹਨੂੰ ਬਾਹਰ ਲਿਆਉਣਾ, ਕਿਉਂਕਿ ਇਲੈਕਸ਼ਨ ਆਏ ਆ ਲੁਧਿਆਣੇ ਵੀ, ਇਹਨਾਂ ਨੇ ਆਪਣੇ ਬੈਨੀਫਿਟ ਵਾਸਤੇ ਬਾਹਰ ਕੱਢਣੇ ਆ ਵੀ ਉਹ ਆਪਣੇ ਆਪਣੇ ਚੇਲਿਆਂ ਚਪਾਟਿਆਂ ਨੂੰ ਕਹਿਣ ਵੀ ਇੱਧਰ ਵੋਟਾਂ ਪਾਓ। ਹੋਰ ਇਹਦੇ ਵਿੱਚ ਕੀ ਗੱਲ ਆ? ਨਹੀਂ ਤਾਂ ਫਿਰ ਸਿੰਘਾਂ ਨੇ ਐਡੀ ਕਿਹੜੀ ਕੋਈ ਅੱਗ ਮਚਾਈ ਆ? ਤੇ ਉਹ ਬਾਬਾ ਜੀ ਸਜ਼ਾ ਭੁਗਤ ਚੁੱਕੇ ਆ, ਲੋੜ ਤੋਂ ਜ਼ਿਆਦਾ 35-35 ਸਾਲ, ਉਮਰ ਕੈਦ 20 ਸਾਲ ਦੀ ਆ। ਬਾਬਾ ਜੀ 35-35 ਸਾਲਾਂ ਤੋਂ ਉੱਪਰ ਹੋ ਗਏ ਆ, ਕਿਉਂ ਨਹੀਂ ਅੱਜ ਤੱਕ ਛੱਡਿਆ? ਇਹ ਤਾਂ ਹੁਣ ਸਰਕਾਰਾਂ ਨੂੰ, ਮੈਨੂੰ ਨਹੀਂ ਲੱਗਦਾ ਵੀ ਸੰਵਿਧਾਨ ਸਾਡੇ ਵਾਸਤੇ, ਸਿੱਖਾਂ ਵਾਸਤੇ ਆ। ਜੇ ਅਸੀਂ ਕੁਝ ਕਰਦੇ ਆ ਜਾਂ ਕੋਈ ਵੀ ਗੱਲਬਾਤ ਹੁੰਦੀ ਆ ਤੇ ਬਾਅਦ 'ਚ ਸਾਡੇ ਤੇ NSA ਲਗਾ ਕੇ ਲਾ ਕੇ ਤੇ ਅੰਦਰ ਕਰ ਦਿੰਦੇ ਆ। ਆਹ ਤੁਸੀਂ ਦੇਖਦੇ ਹੀ ਆ ਕਿੰਨੇ ਸਿੰਘਾਂ ਤੇ NSA ਲੱਗੀ ਆ। ਇੱਕ ਸਿਰਫ ਕਿਤਾਬਾਂ, ਬੁੱਕਸ ਰੱਖਣ ਤੇ ਹੀ NSA ਸਾਡੇ ਤੇ। ਇਹਨਾਂ ਨੇ ਜਿੱਥੇ ਇਹ ਸਾਡੀਆਂ ਧੀਆਂ ਭੈਣਾਂ ਵੀ ਸੇਫ ਨਹੀਂ ਹੈਗੀਆਂ, ਹੈਂ, ਇਹਨਾਂ ਨੂੰ ਪਰੋਲ। ਕੋਈ ਸੰਵਿਧਾਨ ਵਾਲੀ ਗੱਲ ਤਾਂ ਇਹਨਾਂ 'ਚ ਹੈ ਨਹੀਂ। ਖਾਂਦੇ, ਸਹੁੰ ਜ਼ਰੂਰ ਖਾਂਦੇ ਆ ਸੰਵਿਧਾਨ ਦੀ, ਪਰ ਉਹਨੂੰ ਫੋਲੋ ਨਹੀਂ ਕਰਦੇ। ਸਿਰਫ ਸੰਵਿਧਾਨ ਕਾਹਦੇ ਵਾਸਤੇ ਰੱਖਿਆ ਆ? ਸਹੁੰ ਖਾਣ ਵਾਸਤੇ, ਬਸ।
ਤੁਹਾਡੇ ਹਿਸਾਬ ਦੇ ਨਾਲ ਜੋ ਪਰੋਲ ਮਿਲੀ ਹੈਗੀ ਹੈ, ਉਹ ਹੁਣ ਠੀਕ ਤੁਹਾਨੂੰ ਲੱਗਦਾ ਹੈ, ਉਸ ਦਾ ਵਿਰੋਧ ਹੋਣਾ ਚਾਹੀਦਾ ਹੈ ਜਿਸ ਤਰੀਕੇ ਦੇ ਨਾਲ ਨਹੀਂ ਹੋ ਰਿਹਾ?
ਬਿਲਕੁਲ ਬਾਬਾ ਜੀ, ਸਾਰੀਆਂ ਜਥੇਬੰਦੀਆਂ ਨੂੰ ਖੜੇ ਹੋ ਕੇ, ਮੈਂ ਤਾਂ ਕਹੂੰਗਾ ਸਾਰੇ ਭਾਈਚਾਰੇ ਉੱਠ ਕੇ ਖੜੇ ਹੋਣ। ਜੇ ਸੰਵਿਧਾਨ ਕੱਲਾ ਇਹਨਾਂ ਵਾਸਤੇ ਥੋੜੀ ਆ, ਸੰਵਿਧਾਨ ਤਾਂ ਸਾਰਿਆਂ ਵਾਸਤੇ ਇੱਕੋ ਜਿਹਾ ਆ। ਸਾਰੀਆਂ ਜਥੇਬੰਦੀਆਂ ਜੇ ਬਾਕੀ ਗੱਲ ਤੇ ਆ ਕੇ ਇਕੱਠੀਆਂ ਹੁੰਦੀਆਂ ਆ, ਤੇ ਇਸ ਗੱਲ ਵੀ ਸਾਰੇ ਜਥੇਬੰਦੀਆਂ ਕਿਉਂ ਨਹੀਂ ਕਰਦੀਆਂ? ਫਿਰ ਇਹ ਕਹਿ ਦਿੰਦੇ ਆ ਵੀ ਸਿੱਖ 2% ਆ। ਸਾਰੀਆਂ ਜਥੇਬੰਦੀਆਂ ਉੱਠ ਕੇ, ਜੇ ਸਾਡੇ ਵਾਸਤੇ ਜਾਂ ਇਹਨਾਂ ਵਾਸਤੇ ਕਾਨੂੰਨ ਇੱਕੋ ਜਿਹਾ ਆ, ਤੇ ਫਿਰ ਬਾਬਾ ਜੀ ਸਾਡੇ ਬੰਦੇ ਛੱਡਣ।
ਫਿਰ ਖੜੇ ਕਿਉਂ ਨਹੀਂ ਹੁੰਦੇ? ਤੁਸੀਂ ਕਹਿ ਰਹੇ ਹੋ ਕਿ ਵੀ ਖੜੇ ਹੋਣਾ ਚਾਹੀਦਾ ਹੈ। ਰਾਮ ਰਹੀਮ ਨੂੰ ਪਰੋਲ ਮਿਲੀ, ਕਈ ਸਵਾਲ ਉੱਠਦੇ ਨੇ, ਸੋਸ਼ਲ ਮੀਡੀਆ ਦੇ ਉੱਪਰ ਚਰਚੇ ਵੀ ਬੜੇ ਹੁੰਦੇ ਨੇ ਕਿ ਬਈ ਉਹਨੂੰ ਫੇਰ ਪਰੋਲ ਮਿਲ ਗਈ ਹੈ, ਆ ਮਾੜਾ ਹੋ ਰਿਹਾ ਹੈ। ਪਰ ਇਸ ਦੀ ਆਵਾਜ਼ ਪੱਖੋਂ ਕੋਈ ਹੁਣ ਜਥੇਬੰਦੀ ਕਿਉਂ ਨਹੀਂ ਖੜੀ ਹੁੰਦੀ ਹੈ? ਚਾਹੇ ਮੈਂ ਪੰਜਾਬ ਦੀ ਜਥੇਬੰਦੀ ਦੀ ਗੱਲ ਕਰਾਂ ਜਾਂ ਫਿਰ ਹੋਰ ਜਿਹੜੇ ਦੂਸਰੇ ਹੈਗੇ ਨੇ, ਉਹ ਵੀ ਨਹੀਂ ਖੜੇ ਹੁੰਦੇ ਨੇ। ਇਹ ਕੀ ਮਤਲਬ ਐਕਚੁਅਲ ਦੇ ਵਿੱਚ ਰੀਜ਼ਨ ਕੀ ਹੈ?
ਆਵਾਜ਼ ਤਾਂ ਜੀ ਮਾਰ ਮਾਰ ਕੇ ਨਾ ਗਲੇ ਬਹਿ ਗਏ ਸਾਡੇ। ਲੋਕਾਂ ਨੇ ਆਪਣੇ ਘਰ ਛੱਡ ਕੇ ਨਾ ਮੋਰਚੇ ਲਾਏ ਹੋਏ ਆ ਵੀ ਉਹਨਾਂ ਨੂੰ ਬਾਹਰ ਕੱਢੋ। ਆਵਾਜ਼ ਤਾਂ ਅਸੀਂ ਮਾਰਦੇ ਪਏ ਆ, ਪਰ ਆਵਾਜ਼ ਦਾ ਅਸਰ ਨਹੀਂ ਇਹਨਾਂ ਤੱਕ ਜਾ ਰਿਹਾ। ਪਤਾ ਨਹੀਂ ਕਿਉਂ ਨਹੀਂ ਜਾ ਰਿਹਾ। ਸ਼ਾਇਦ ਮੈਂ ਇਹ ਗੱਲ ਸੋਚਦਾ ਆ ਵੀ ਇਹ ਕਹਿੰਦੇ ਆ ਵੀ ਇਹਨਾਂ ਦੀਆਂ ਵੋਟਾਂ ਦੇ ਨਾਲ ਕਿਹੜਾ ਅਸੀਂ ਜਿੱਤ ਹਾਰ ਹੋਣੀ ਆ। ਜਿੱਤ ਹਾਰ ਤਾਂ ਸ਼ਾਇਦ ਇਹਨਾਂ ਦੀਆਂ ਵੋਟਾਂ ਨਾਲ ਹੀ ਹੋਣੀ ਆ। ਪਰ ਮੈਂ ਹੁਣ ਥੋੜੇ ਕੁ ਚਿਰ ਦੇ ਵਿੱਚ ਮੈਂ ਇਹ ਚਾਹੂੰਗਾ ਵੀ ਜਿੰਨੇ ਵੀ ਸਾਡੇ ਲੋਕ ਨੇ, ਉਹ ਇਸ ਗੱਲ ਨੂੰ ਸਮਝਣ ਵੀ ਲੜਾਈ ਇਕੱਲੀ ਇਸ ਗੱਲ ਦੀ ਨਹੀਂ ਹੈਗੀ ਵੀ ਸਾਡੇ ਬੰਦੇ ਬਾਹਰ ਕੱਢਣੋ, ਹਨਾ। ਲੜਾਈ ਇਸ ਗੱਲ ਦੀ ਆ ਵੀ ਆਪਾਂ ਜਿਹੜੇ ਕਾਨੂੰਨ ਬਣੇ ਹੋਏ ਆ, ਉਹਦੇ ਤੇ ਕਿੰਨਾ ਕੁ ਪਹਿਰਾ ਦੇ ਰਹੇ ਆ। ਮੈਂ ਪਿੱਛੇ ਜੇ ਵੀ ਸੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਆ ਮੰਗ ਪੱਤਰ ਵੀ ਤੁਸੀਂ ਚਿੱਟੇ ਦੇ ਬਰਖਲਾਫ ਤੁਸੀਂ ਇੱਕ ਲੜਾਈ ਲੜ ਰਹੇ ਆ। ਆ ਜਗ੍ਹਾ ਜਗ੍ਹਾ ਸਕੂਲ, ਜੋ ਸੁਪਰੀਮ ਕੋਰਟ ਦੇ ਆਰਡਰ ਆ, ਉੱਥੇ ਲਿਖਿਆ ਹੋਇਆ ਆ ਵੀ 200 ਮੀਟਰ ਤੇ ਜਾਂ 100 ਮੀਟਰ ਤੇ ਤਮਾਕੂ, ਬੀੜੀ, ਸਿਗਰਟ ਨਹੀਂ ਹੋਣੀ ਚਾਹੀਦੀ। ਬੀਜੇਪੀ ਸਰਕਾਰ ਆਈ ਸੀ, ਉਹਨਾਂ ਨੇ ਸ਼ਿਖਰ ਬੰਦ ਕਰਾਇਆ ਸੀ। ਹੁਣ ਕਿਉਂ ਨਹੀਂ ਹੋ ਰਿਹਾ ਇਹ ਚੀਜ਼ਾਂ ਬੰਦ? ਉਦਾਂ ਤਾਂ ਕਹਿੰਦੇ ਆ ਸਾਂਝੀ ਵਾਰਤਾਲਾਪ ਦਾ ਦਿੰਦੇ ਆ, ਪਰ ਗੱਲ ਮੈਨੂੰ ਸਮਝ ਨਹੀਂ ਆ ਰਹੀ, ਜਾਂ ਤਾਂ ਇਹਨਾਂ ਕੋਲ ਰਾਜ ਪਾਸ਼ ਚੰਗੀ ਤਰ੍ਹਾਂ ਹੋ ਨਹੀਂ ਰਿਹਾ। ਮਹਾਰਾਣਾ ਰਣਜੀਤ ਸਿੰਘ ਦਾ ਰਾਜ ਸੀਗਾ, ਜਿਹਨੂੰ ਅਸੀਂ ਕਹਿੰਦੇ ਸੀ ਪੰਜਾਬ, ਪੰਜਾਬ ਬਹੁਤ ਜ਼ਿਆਦਾ ਵੱਡਾ ਸੀ। ਠੀਕ ਆ ਜੀ, ਜਿਹਦੇ ਵਿੱਚ ਹਿਮਾਚਲ, ਹਰਿਆਣਾ, ਇੱਧਰ ਕਾਬਲ, ਕੰਧਾਰ ਦੂਰ ਤੱਕ ਸੀਗਾ। ਉਦੋਂ ਕੀ ਸੀਗਾ? ਉਦੋਂ ਤਾਂ ਇੰਨੀ ਪਾਵਰ ਵੀ ਨਹੀਂ ਸੀ। ਇੱਕ ਰਾਜੇ ਨੇ ਜੋ ਕਹਿ ਦਿੱਤਾ, ਉਹ ਸਹੀ ਹੋ ਗਿਆ। ਨਾ ਉਸ ਟਾਈਮ ਧੀਆਂ ਦੀ ਪੱਤ ਲੱਥਦੀ ਸੀ, ਨਾ ਕੋਈ ਚੋਰੀ ਹੁੰਦੀ ਸੀ। ਇੱਕੋ ਜਿਹਾ ਸਾਰਿਆਂ ਨੂੰ ਸਮਝਿਆ ਜਾਂਦਾ ਸੀ, ਨਾ ਕਿਸੇ ਦੇ ਧਰਮ ਨੂੰ ਦਬਾਇਆ ਜਾਂਦਾ ਸੀ, ਨਾ ਕਿਸੇ, ਜੋ ਸੀ ਆਪਣੇ ਆਪ ਦੇ ਵਿੱਚ ਸਾਰੇ ਖੁਸ਼ ਸੀਗੇ। ਪਰ ਹੁਣ ਕੁਛ ਸਮੇਂ ਤੋਂ ਨਾ ਧਰਮ ਦੇ ਨਾਂ ਤੇ ਰਾਜਨੀਤੀ ਹੋਣ ਲੱਗ ਪਈ। ਪਹਿਲਾਂ ਧਰਮ ਵੱਡਾ ਸੀ ਤੇ ਰਾਜ ਛੋਟਾ ਸੀ, ਹੁਣ ਰਾਜ ਵੱਡਾ ਆ ਤੇ ਧਰਮ ਛੋਟਾ ਆ। ਇਹ ਸਰਕਾਰੀ ਤੰਤਰ ਨੇ ਪਤਾ ਨਹੀਂ ਕਿੱਦਾਂ ਖੋਲ ਲਿਆ ਆ, ਕਿਤੇ ਵੀ ਗਰੀਬ ਬੰਦੇ ਦੀ ਆਵਾਜ਼ ਨਹੀਂ ਚੱਕੀ ਜਾ ਰਹੀ। ਤੁਸੀਂ ਦੇਖੋ, ਨਿੱਕੀਆਂ ਨਿੱਕੀਆਂ ਕੁੜੀਆਂ ਨਾਲ ਦੁਸ਼ਟਕਰਮ ਹੋ ਰਹੇ ਆ। ਠੀਕ ਹੈ ਜੀ, ਜਗ੍ਹਾ ਜਗ੍ਹਾ ਨਸ਼ਾ ਵਿਕ ਰਿਹਾ ਆ। ਇਹ ਸਿਰਫ ਮੈਨੂੰ ਇਦਾਂ ਲੱਗਦਾ ਵੀ ਸਾਡੇ ਪੰਜਾਬ ਨੂੰ ਢਾਹ ਲਾ ਰਹੇ ਆ, ਵੀ ਇਹ ਸਾਨੂੰ ਨਸ਼ੇੜੀ ਕਹਿਣਾ ਚਾਹੁੰਦੇ ਆ ਜਾਂ ਇਹ ਸਾਨੂੰ ਸਮੈਕੀਆ ਕਹਿਣਾ ਚਾਹੁੰਦੇ ਆ। ਪਰ ਮੈਂ ਇਹਨਾਂ ਸਰਕਾਰਾਂ ਦੇ ਤਾਂ ਉਲਟ ਆਂ ਸੰਵਿਧਾਨ ਦੇ, ਵੀ ਸੰਵਿਧਾਨ ਨੂੰ ਮੈਂ ਮੰਨਦਾ ਆ। ਜੇ ਅਸੀਂ ਮੰਨਦੇ ਸੰਵਿਧਾਨ ਨੂੰ ਤੇ ਇਹ ਸੰਵਿਧਾਨ ਨੂੰ ਜੇ ਮੰਨਦੇ ਆ ਤੇ ਆਪਾਂ ਨੂੰ ਇੱਕੋ ਜਿਹਾ ਕਰਨ। ਹੁਣ ਇਹਨਾਂ ਨੇ ਆਪਣੇ ਅਦਾਲਤ ਦੇ ਵਿੱਚ ਤੱਕੜੀ ਲਾਈ ਹੁੰਦੀ ਸੀਗੀ, ਮੇਰੇ ਹਿਸਾਬ ਨਾਲ ਉਹ ਵੀ ਸ਼ਾਇਦ ਇਹਨਾਂ ਨੇ ਪੱਟੀ ਚੁਕਾਤੀ ਆ, ਚੁਕਾਤੀ ਆ। ਉਹ ਤਾਂ ਬੰਨ੍ਹੀ ਹੁੰਦੀ ਸੀਗੀ, ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਲੋਕੀ ਗੱਲਾਂ ਕਰਦੇ ਵੀ ਕਾਨੂੰਨ ਦੀ ਅੱਖਾਂ ਤੇ ਪੱਟੀ ਬੱਝੀ, ਉੱਥੇ ਤਰਾਜੂ ਇੱਕੋ ਜਿਹਾ ਨਹੀਂ ਹੈਗਾ। ਪਰ ਇੱਕੋ ਜਿਹਾ ਕਾਨੂੰਨ ਵਾਕਈ ਹੀ ਜਦੋਂ ਦਾ ਇਹ ਬਣਿਆ ਆ, ਇੱਕ ਦੂਜੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਹਰ ਸਰਕਾਰ ਨੇ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਬੈਸਟ ਆ, ਕਾਂਗਰਸੀ ਕਹਿੰਦੇ ਅਸੀਂ ਬੈਸਟ ਆ, ਬੀਜੇਪੀ ਕਹਿੰਦੀ ਮੈਂ ਬੈਸਟ ਆ। ਪਰ ਇਹ ਤਿੰਨੇ ਹੀ ਬੰਦੇ ਸੰਵਿਧਾਨ ਦੇ ਉੱਪਰ ਨਹੀਂ ਹੈਗੇ। ਜੇ ਸੰਵਿਧਾਨ ਦੇ ਉੱਪਰ ਆ ਤੇ ਆਪਣੇ ਕਾਨੂੰਨ ਲਾਗੂ ਕਰੋ। ਅਸੀਂ ਨਹੀਂ ਕਹਿੰਦੇ, ਜੇ ਅਸੀਂ ਗਲਤੀ ਕਰਦੇ ਆ ਸਾਨੂੰ ਫੜੋ। ਵਿਰੋਧ ਹੋ ਰਿਹਾ ਆ, ਜਗ੍ਹਾ ਜਗ੍ਹਾ ਬੰਬ ਧਮਾਕੇ ਹੋ ਰਹੇ ਆ, ਲੋਕਾਂ ਦੇ ਮਨ ਦੇ ਵਿੱਚ ਇੱਕ ਰੋਸ ਆ, ਇਹਨਾਂ ਤੋਂ ਲੋਕੀ ਨਾਖੁਸ਼ ਆ। ਇਹਦਾ ਮਤਲਬ ਇਹ ਆ, ਇਹਦਾ ਮਤਲਬ ਇਹ ਨਹੀਂ ਵੀ ਬਾਹਰਲੀਆਂ ਸਾਨੂੰ ਆ ਕੇ ਮਾਰ ਰਹੇ ਆ। ਸਾਡੇ ਨੌਜਵਾਨ ਕਿਉਂ ਭਟਕ ਰਹੇ ਆ? ਨਾ ਉਹਨਾਂ ਕੋਲ ਰੋਜ਼ਗਾਰ ਆ। ਕੀ ਚੰਦ ਪੈਸਿਆਂ ਕਰਕੇ ਉਹ ਇਹ ਬੰਦੇ ਇਹ ਕੰਮ ਕਰ ਰਹੇ ਆ? ਇਹੀ ਆਪਾਂ ਸਮਝਾਂਗੇ ਜਾਂ ਇਹ ਸਾਡੇ ਵਾਸਤੇ ਕੀ ਕਰ ਰਹੇ ਆ? ਤੁਸੀਂ ਆ ਦੇਖੋ, ਪਿੱਛੇ ਜਿਹੇ ਇੱਕ ਆਹ ਜੰਗਲ ਤਬਾਹ ਕਰ ਰਹੇ ਉਧਰ, ਉਹ ਜਾਨਵਰ ਵਿਚਾਰੇ ਕਿੱਥੇ ਜਾਣਗੇ? ਉਦਾਂ ਕਹਿ ਰਹੇ ਆ ਪਾਣੀ ਹੈ ਨਹੀਂ, ਹਵਾ ਦੁਸ਼ਟ ਹੋ ਗਈ ਆ। ਬਾਬਾ ਜੀ, ਆ ਜਿੱਦਾਂ ਜਿੱਦਾਂ ਆਹ ਸਾਡੇ ਬਚਨ ਮਹਾਰਾਜ ਦੇ ਪੱਕੇ ਹੋਣੇ ਆ, ਇੱਥੇ ਤਹਿਲਕਾ ਹੀ ਮੱਚ ਜਾਣਾ। ਜਿੱਦਾਂ ਬਾਹਰ ਭੁਚਾਲ ਆਇਆ ਨਾ, ਇਦਾਂ ਹੀ ਹੋਣਾ ਆ। ਜਗ੍ਹਾ ਜਗ੍ਹਾ ਰੁੱਖ ਲਵਾਉਣ ਦੀ ਤੁਸੀਂ ਗੱਲਾਂ ਕਰਦੇ ਆ, ਪਰ ਗੱਲ ਤਾਂ ਉਦਾਂ ਦੀ ਹੈ ਹੀ ਨਹੀਂ। ਸਿਰਫ ਥੋੜੇ ਚਿਰ ਵਾਸਤੇ ਇੱਕ ਫਾਰਮੈਲਿਟੀ ਕੀਤੀ ਜਾਂਦੀ ਆ ਕਿ ਸਰਕਾਰਾਂ ਵੱਲੋਂ ਆ ਜਾਂਦਾ ਆ ਵੀ ਇੰਨੇ ਰੁੱਖ ਲਵਾ ਦਿਓ, ਸਾਰੇ ਜਣੇ ਜ਼ੋਰ ਲਾ ਕੇ ਬੂਟੇ ਲੈ ਕੇ ਆ ਜਾਂਦੇ ਆ। ਠੀਕ ਆ ਜੀ। ਹੁਣ ਮਾਨ ਸਰਕਾਰ ਨੂੰ ਪਤਾ ਆ ਵੀ ਦਿਨ ਮੇਰੇ ਲਾਗੇ ਆਏ ਆ, ਹੁਣ ਉਹਨਾਂ ਨੇ ਕਿਹਾ ਚੱਕ ਕੇ ਚਿੱਟੇ ਵਾਲੇ ਅੰਦਰ ਕਰ ਦਿਓ। ਪਰ ਮੇਰੀ ਗੱਲ ਸੁਣੋ, ਕੋਈ ਵੱਡਾ ਬੰਦਾ ਫੜਿਆ ਇਹਨਾਂ ਨੇ? ਚੈਨ ਤਾਂ ਕਹਿੰਦੇ ਟੁੱਟ ਗਈ, ਪਰ ਟੁੱਟੀ ਕਿੱਥੇ? ਸਾਨੂੰ ਵੀ ਦਿਖਾਓ ਕਿੱਥੇ ਟੁੱਟੀ ਆ, ਕਿੱਦਾਂ ਤੋੜੀ ਆ ਤੁਸੀਂ। ਜਿਹੜੇ ਵਿਚਾਰੇ ਮਾੜਾ ਮੋਟਾ ਨਸ਼ਾ ਕਰਦੇ ਆ, ਜਿਹੜੇ ਇਹਨਾਂ ਦੇ ਸੈਂਟਰ ਵੀ ਬਣੇ ਆ, ਬੰਦਾ ਚਿੱਟੇ ਤੋਂ ਛੱਡ ਕੇ ਉਹ ਗੋਲੀ ਤੇ ਲੱਗੀ ਜਾਂਦੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਬੰਦੇ ਕੋਈ ਸੰਵਿਧਾਨ ਪੱਖੀ ਸਰਕਾਰ ਚਲਾ ਰਹੇ ਆ, ਇਹ ਆਪਣਾ ਤਾਨਾਸ਼ਾਹੀ ਰਾਜ ਚਲਾ ਰਹੇ ਆ।